ਆਪਣੇ ਖਾਲਸੇ ਨੂੰ ਨਾ ਮਹਾਰਾਜ ਜੀ ਨੇ ਤਿੰਨ ਨਾਮ ਦਿੱਤੇ। ਕਿਹੜੇ ਕਿਹੜੇ? ਨਿਹੰਗ, ਭੁਜੰਗ ਤੇ ਸਿੰਘ। ਨਿਹੰਗ ਕਹਿੰਦੇ ਨੇ ਮਗਰਮੱਛ ਨੂੰ ਫਾਰਸੀ ਦੇ ਵਿੱਚ। ਕਹਿੰਦੇ ਨੇ ਨਾ ਜਿਵੇਂ ਪਾਣੀ ਮੇ ਰਹਿ ਕਰ ਮਗਰਮੱਛ ਸੇ ਵੈਰ ਨਹੀਂ ਕਰਤੇ, ਉਸੇ ਪ੍ਰਕਾਰ ਜੰਗ ਦੇ ਵਿੱਚ ਨਿਹੰਗ ਸਿੰਘਾਂ ਦੇ ਨਾਲ ਵੈਰ ਨਹੀਂ ਕਰੀਦਾ ਹੁੰਦਾ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਿਹੰਗ ਲਿਖਦੇ ਨੇ, ਕਹਿੰਦੇ ਬਬਹਿਰ ਤਹਾਰਬ ਦਮਿੰਦਾ ਨਿਹੰਗ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਫੁੰਕਾਰਦੇ ਹੋਏ ਮਗਰਮੱਛ ਹੋ। ਚੰਡੀ ਦੀ ਵਾਰ ਦੇ ਵਿੱਚ ਵੀ ਲਿਖਦੇ ਨੇ, ਪਹਿਲਾਂ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ। ਸਭ ਤੋਂ ਪਹਿਲਾਂ ਨਿਹੰਗ ਸਿੰਘ ਜਿਹੜੀਆਂ ਫੌਜਾਂ ਨੇ, ਸਭ ਤੋਂ ਕਤਾਰ ਦੇ ਵਿੱਚ ਮੂਹਰੇ ਹੋ ਕੇ ਲੜਨ ਵਾਲੇ ਸੂਰਮੇ, ਉਹਨਾਂ ਨੂੰ ਨਿਹੰਗ ਕਿਹਾ ਜਾਂਦਾ। ਇਹ ਨਾਮ ਮਹਾਰਾਜ ਜੀ ਨੇ ਸਾਨੂੰ ਦਿੱਤਾ ਮਗਰਮੱਛ। ਫਿਰ ਦੂਸਰਾ ਨਾਮ ਦਿੱਤਾ ਭੁਜੰਗ। ਭੁਜੰਗ ਕਹਿੰਦੇ ਨੇ ਸੱਪ ਦੇ ਬੱਚੇ ਨੂੰ, ਸਪੋਲੀਏ ਨੂੰ। ਸੁੱਚੇ ਨੰਦ ਨੇ ਇਹੀ ਆਖਿਆ ਨਾ ਸਰਹੰਦ ਦੀ ਧਰਤੀ ਤੇ ਵਜੀਦ ਖਾਨ ਨੂੰ, ਜਹਾਂਪਨਾਹ ਇਹ ਛੋਟੇ ਬੱਚੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਦਾ ਸਿਰ ਕੁਚਲ ਦੇਣਾ ਚਾਹੀਦਾ ਹੈ। ਤੇ ਕਲਗੀਧਰ ਮਹਾਰਾਜ ਜੀ ਨੇ ਇਹਦਾ ਜਵਾਬ ਜ਼ਫਰਨਾਮੇ ਦੇ ਵਿੱਚ ਦਿੱਤਾ ਔਰੰਗਜ਼ੇਬ ਨੂੰ। ਐ ਔਰੰਗਜ਼ੇਬ, ਹਾਂ ਮੇਰੇ ਬੱਚੇ ਸਪੋਲੀਏ ਨੇ, ਕੀ ਹੋਇਆ ਜੇ ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ? ਕਿ ਬਾਕੀ ਬੇਮਾਨਸਤ ਪੇਚੀਦਾ ਮਾਰ, ਮੇਰਾ ਪੰਜਵਾਂ ਪੁੱਤਰ ਖਾਲਸਾ ਉਹ ਤੇਰੇ ਆਲੇ ਦੁਆਲੇ ਕੁੰਡਲੀ ਮਾਰ ਕੇ ਬੈਠਾ, ਪੇਚੀਦਾ ਮਾਰ, ਉਹ ਤੇਰੀ ਨੱਕ ਦੇ ਵਿੱਚ ਦਮ ਕਰੇਗਾ। ਇਹਦਾ ਭੁਜੰਗ ਕਹਿੰਦੇ ਨੇ ਸੱਪ ਦੇ ਬੱਚੇ ਨੂੰ। ਜਿਹੜੀ ਆਪਾਂ ਬਾਣੀ ਪੜ੍ਹਦੇ ਆ ਨਾ ਜਾਪ ਸਾਹਿਬ, ਉਹ ਛੰਦਾਬੰਦੀ ਦੇ ਵਿੱਚ ਹੈ। ਮਹਾਰਾਜ ਲਿਖਦੇ ਭੁਜੰਗ ਪ੍ਰਿਆਤ ਛੰਦ, ਜਿੱਦਾਂ ਸੱਪ ਚੱਲਦਾ ਉਹਦਾ ਸੱਪ ਦੀ ਚਾਲ 'ਚ ਸਿੰਘ ਬਾਣੀ ਪੜ੍ਹਿਆ ਕਰਦੇ। ਨਮਸਤੁੰਗ ਕਾਲੇ ਨਮਸਤੁੰਗ ਕਿਰਪਾਲੇ ਨਮਸਤੁੰਗ ਰੂਪੇ ਨਮਸਤੁੰਗ ਅਨੂਪੇ ਨਮਸਤੁੰਗ ਪੇਖੇ ਨਮਸਤੁੰਗ ਲੇਖੇ। ਜਿੱਦਾਂ ਸੱਪ ਚੱਲਦਾ ਨਾ, ਇਦਾਂ ਸਿੰਘ ਜਿਹੜੇ ਪੈਂਤਰੇ ਕੱਢਿਆ ਕਰਦੇ ਸੀ ਸੱਪ ਦੀ ਚਾਲ 'ਚ, ਆਪਣਾ ਨਿਤਨੇਮ ਗੱਤਕਾ ਖੇਡਦੇ ਖੇਡਦੇ ਪੂਰਾ ਕਰ ਲੈਂਦੇ। ਤੀਜਾ ਨਾਮ ਮਹਾਰਾਜ ਜੀ ਨੇ ਦਿੱਤਾ ਸਿੰਘ। ਸਿੰਘ ਨਾਮ ਹੈ ਸ਼ੇਰ ਦਾ। ਜੰਗਲ ਦਾ ਰਾਜਾ ਸ਼ੇਰ ਹੁੰਦਾ, ਉਦਾਂ ਜਿਹੜਾ ਸਿੰਘ ਹੈ ਉਹ ਵੀ ਪੂਰੇ ਦੁਨੀਆ ਦੇ ਪੂਰੇ ਵਿਸ਼ਵ ਦੇ ਰਾਜੇ ਨੇ। ਇਹ ਗੁਰੂ ਮਹਾਰਾਜ ਜੀ ਨੇ ਨਾ ਇਹ ਜਿਹੜੇ ਮਗਰਮੱਛ, ਭੁਜੰਗ, ਸੱਪ, ਸਿੰਘ ਨਾਮ ਸ਼ੇਰ ਦਾ, ਇਹ ਸਾਰੇ ਗੁਣ ਆਪਣੇ ਖਾਲਸੇ ਦੇ ਵਿੱਚ ਦੇ ਦਿੱਤੇ। ਸ਼ੇਰ ਉਹਦਾ ਕੋਈ ਮੁਕਾਬਲਾ ਨਹੀਂ, ਸੱਪ ਨੂੰ ਦੇਖ ਕੇ ਦੁਨੀਆ ਦਹਿਲ ਜਾਂਦੀ ਹੈ ਤੇ ਮਗਰਮੱਛ ਪਾਣੀ 'ਚ ਹੋਵੇ ਕੋਈ ਵੜਦਾ ਨਹੀਂ ਡਰਦਾ ਮਾਰਾ। ਇਸੇ ਪ੍ਰਕਾਰ ਖਾਲਸੇ ਨੂੰ ਵੇਖ ਕੇ ਵੀ ਦੁਨੀਆ ਉਹ ਭੈ ਖਾਂਦੀ ਹੈ। ਮਹਾਰਾਜ ਕਹਿੰਦੇ ਮੇਰਾ ਖਾਲਸਾ ਨਾ ਮੋਟਾ ਸੁਰਮਾ, ਜਿਵੇਂ ਸੁਰਮਾ ਪਾ ਲਈਏ ਨਾ ਮੋਟਾ ਅੱਖ 'ਚ ਰੜਕਦਾ, ਕਹਿੰਦੇ ਉਦਾਂ ਖਾਲਸਾ ਵੀ ਉਹ ਸਾਰਿਆਂ ਦੀ ਅੱਖਾਂ 'ਚ ਰੜਕੇਗਾ। ਇਦਾਂ ਖਾਲਸੇ ਦੀਆਂ ਦਸਤਾਰਾਂ, ਖਾਲਸੇ ਦਾ ਬਾਣਾ, ਉਹਦਾ ਜਾਹੋ ਜਲਾਲ ਵੇਖ ਕੇ ਅੱਜ ਵੀ ਜਿਹੜੀਆਂ ਨੇ ਹਕੂਮਤਾਂ ਉਹ ਭੈਭੀਤ ਹੁੰਦੀਆਂ। ਇਹ ਗੁਣ ਮਹਾਰਾਜ ਨੇ ਖਾਲਸੇ ਨੂੰ ਦਿੱਤੇ। ਕਹਿੰਦੇ ਆਪਨ ਬੋ ਸ੍ਰੀ ਖਾਲਸੇ ਸੌਂਪਾ, ਮੈਂ ਆਪਣਾ ਆਪ ਆਪਣੇ ਖਾਲਸੇ ਨੂੰ ਦੇ ਦਿੱਤਾ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਮੇਰੀ ਜਾਨ ਮੇਰੇ ਖਾਲਸੇ ਦੇ ਵਿੱਚ ਵਸਦੀ ਹੈ। ਮਹਾਰਾਜ ਨੇ ਆਪਣੇ ਸਾਰੀ ਸ਼ਕਤੀ, ਆਪਣਾ ਸਾਰਾ ਗੁਣ ਆਪਣੇ ਖਾਲਸੇ ਦੇ ਵਿੱਚ ਭਰ ਦਿੱਤਾ। ਸੋ ਇਹ ਖਾਲਸੇ ਦੇ ਅਰਥ ਨੇ, ਇਹ ਖਾਲਸੇ ਦੇ ਤਿੰਨ ਨਾਮ ਨੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਦਿੱਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।